ਜੀ, ਅੱਜ ਤੋਂ ਥੋੜ੍ਹੇ ਕੁ ਦਿਨ ਪਹਿਲੇ 15 ਨਵੰਬਰ ਨੂੰ ਵੀ ਇਹਨਾਂ ਦੇ ਘਰ ਅੱਗ ਲੱਗੀ, ਪਰ ਪਿਛਲੀ ਵਾਰੀ ਜਿਹੜੀ ਅੱਗ ਲੱਗੀ ਉਹ ਕੋਠੇ ਤੇ ਲੱਗੀ। 4 ਵਜੇ ਇਹਨਾਂ ਦੀ ਅੱਗ ਲੱਗੀ ਹੈ ਤੇ ਤਿੰਨ ਗੱਡੀਆਂ ਇਸ ਲਈ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ ਨੇ। ਘਰ ਦਾ ਬਾਕੀ ਸਾਰਾ ਸਮਾਨ ਜਿੰਨਾ ਵੀ ਹੈ, ਉਹ ਸਾਰਾ ਹੀ ਸੜ ਕੇ ਸੁਆਹ ਹੋ ਗਿਆ।
ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਤੋਂ ਹੋਰ ਦੀਆਂ ਨਹੀਂ, ਪਠਾਨਕੋਟ ਦੇ ਡਲਹੌਜ਼ੀ ਰੋਡ ਤੇ ਭਦਰੋਆ ਇਲਾਕੇ ਦੇ ਵਿੱਚ ਇੱਕ ਘਰ ਨੂੰ ਲੱਗੀ ਭਿਆਨਕ ਅੱਗ ਹੈ। ਦੱਸ ਦਈਏ, ਅਚਾਨਕ ਹੀ ਇਸ ਘਰ ਦੇ ਵਿੱਚ ਜਿਹੜੀ ਅੱਗ ਲੱਗ ਗਈ ਤੇ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਕੁਝ ਹੀ ਸਮੇਂ ਵਿੱਚ ਸਾਰਾ ਘਰ ਦਾ ਸਮਾਨ ਜਿਹੜਾ ਹੈ ਉਹ ਅੱਗ ਦੀ ਚਪੇਟ ਵਿੱਚ ਆ ਗਿਆ ਤੇ ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਵਿਭਾਗ ਨੂੰ ਜਿਹੜੀ ਹੈ ਉਹ ਦਿੱਤੀ ਤੇ ਮੌਕੇ ਤੇ ਹੀ ਫਾਇਰ ਬ੍ਰਿਗੇਡ ਦੇ ਅਧਿਕਾਰੀ ਪਹੁੰਚ ਗਏ ਤੇ ਇਸ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਤੇ ਉੱਥੇ ਹੀ ਹੈਰਾਨੀਜਨਕ ਗੱਲ ਇਹ ਹੈ ਕਿ ਇਸ ਘਰ ਦੇ ਵਿੱਚ 2 ਮਹੀਨੇ ਪਹਿਲਾਂ ਵੀ ਜਿਹੜੀ ਹੈ 15 ਨਵੰਬਰ ਨੂੰ ਅੱਗ ਲੱਗੀ ਸੀ ਤੇ ਕੜੀ ਮੁਸ਼ੱਕਤ ਤੋਂ ਬਾਅਦ ਉਸ ਸਮੇਂ ਵੀ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਅੱਗ ਤੇ ਕਾਬੂ ਪਾਇਆ ਸੀ ਤੇ ਅੱਜ ਫਿਰ ਇੱਕ ਵਾਰ ਮੁੜ ਤੋਂ ਅੱਗ ਜਿਹੜੀ ਹੈ ਉਹ ਇਸ ਘਰ ਦੇ ਵਿੱਚ ਲੱਗਣ ਦਾ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਹੈ। ਫਿਲਹਾਲ ਫਾਇਰ ਬ੍ਰਿਗੇਡ ਅਧਿਕਾਰੀਆਂ ਦੇ ਵੱਲੋਂ ਜਿਹੜੀ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਹੈ ਤੇ ਅੱਗ ਦੇ ਕਾਰਨਾਂ ਦਾ ਹਜੇ ਤੱਕ ਪਤਾ ਜਿਹੜਾ ਹੈ ਉਹ ਨਹੀਂ ਲੱਗ ਸਕਿਆ। ਤੇ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ ਆਮ ਲੋਕਾਂ ਦੇ ਵੱਲੋਂ ਵੀ ਜਿਹੜੀ ਹੈ ਉਹ ਮਦਦ ਕੀਤੀ ਜਾ ਰਹੀ ਹੈ ਤਾਂ ਕਿ ਜਲਦ ਤੋਂ ਜਲਦ ਇਸ ਅੱਗ ਦੇ ਉੱਤੇ ਕਾਬੂ ਪਾਇਆ ਜਾਵੇ ਤੇ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਹੈ ਉਹ ਪਹੁੰਚ ਗਈ। ਦੇਖ ਲੈਣੇ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਕੜੀ ਮੁਸ਼ੱਕਤ ਦੇ ਵਿੱਚ ਲੱਗੇ ਹੋਏ।
ਦੇਖੋ ਜੀ, ਅੱਜ ਤੋਂ ਥੋੜ੍ਹੇ ਕੁ ਦਿਨ ਪਹਿਲੇ 15 ਨਵੰਬਰ ਨੂੰ ਵੀ ਇਹਨਾਂ ਦੇ ਘਰ ਅੱਗ ਲੱਗੀ, ਪਰ ਪਿਛਲੀ ਵਾਰੀ ਜਿਹੜੀ ਅੱਗ ਲੱਗੀ ਉਹ ਕੋਠੇ ਤੇ ਲੱਗੀ ਤੇ ਉਹਦਾ ਕੋਈ ਇੰਨਾ ਹੋਇਆ ਨੁਕਸਾਨ, ਬਚਾਅ ਹੋ ਗਿਆ ਪਰਮਾਤਮਾ ਦੀ ਦਇਆ ਨਾਲ ਕਿ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ। ਪਰ ਇਸ ਵਾਰ ਜਿਹੜੀ ਅੱਗ ਲੱਗੀ ਹੈ, ਇਹ ਕੋਈ 3:45 ਵਜੇ ਇਹਨਾਂ ਦੀ ਅੱਗ ਲੱਗੀ ਹੈ ਤੇ ਤਿੰਨ ਗੱਡੀਆਂ ਇਸ ਲਈ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ ਨੇ ਤੇ ਅੱਗ ਬੁਝਾਉਣ ਡਿਆ। ਪਰ ਇਹਨਾਂ ਦੇ ਅੰਦਰ ਕੰਮ ਬੜਾ ਹੋਇਆ ਲੱਕੜ ਦਾ, ਪਲਾਈ, ਸੀਮ, ਕੋਈ ਪਲਾਸਟਿਕ ਦੀ ਆ, ਜਿਹਦਾ ਬਾਉਂਡਰੀ ਹੋਈ ਦੀ ਆ ਸਾਰੀ। ਅੱਗ ਲੱਗੀ ਦੀ ਹੈ, ਅੰਦਰ ਭਖੀ ਦੀ ਬੜੀ ਕੰਮ। ਔਰ ਇਸ ਵਾਰੀ ਜਿਹੜਾ ਇਹ ਅੱਗ ਲੱਗੀ ਹੈ, ਇਹਦੇ ਨਾਲ ਬਹੁਤ ਨੁਕਸਾਨ ਹੋਇਆ ਇਹਨਾਂ ਦਾ। ਪਰ ਇਹ ਹੈ ਪਰਮਾਤਮਾ ਦੀ ਕਿਰਪਾ ਕਿ ਜਾਨ ਮਾਲ ਦੀ ਰੱਖਿਆ ਹੋ ਗਈ ਹੈ, ਕਿਉਂਕਿ ਜੇ ਉੱਪਰ ਮਿਸਤਰੀ ਲੱਗੇ ਦੇ ਸੀ, ਤਿੰਨ ਮਿਸਤਰੀ ਲੱਗੇ ਦੇ ਸੀ, ਤਿੰਨੇ ਮਿਸਤਰੀ ਪੌੜੀ ਨਾਲ ਤੇ ਛਾਲਾਂ ਮਾਰ ਕੇ ਥੱਲੇ ਉਤਰੇ ਆ ਤੇ ਇੱਕ ਉਹਨਾਂ ਦਾ ਮੁੰਡਾ ਤੇ ਇੱਕ ਉਹਨਾਂ ਦੀ ਨੂੰਹ, ਉਹ ਵੀ ਦੋ ਉੱਤੇ ਹੀ, ਉਹਨਾਂ ਨੂੰ ਵੀ ਉਹਨਾਂ ਨੇ ਪੌੜੀ ਲਾ ਕੇ ਤੇ ਥੱਲੇ ਉਤਾਰਿਆ ਤੇ ਇਹਨਾਂ ਨਾਲ ਉਹਨਾਂ ਦਾ ਤੇ ਬਚਾਅ ਹੋ ਗਿਆ, ਪਰ ਘਰ ਦਾ ਬਾਕੀ ਸਾਰਾ ਸਮਾਨ ਜਿੰਨਾ ਵੀ ਹੈ ਉਹ ਸਾਰਾ ਹੀ ਸੜ ਕੇ ਸੁਆਹ ਹੋ ਗਿਆ, ਕੋਈ ਵੀ ਚੀਜ਼ ਨਹੀਂ ਬਚੀ ਹੈ।
ਸਰ, ਜਿਸ ਤਰ੍ਹਾਂ ਸਾਨੂੰ ਕਾਲ ਆਈ ਹੈ, ਸਾਡੀ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਤੇ ਅਸੀਂ ਆਂਦੇ ਹੀ ਆਪਣਾ ਜਿਹੜਾ ਅੱਗ ਕੰਟਰੋਲ ਕਰਨਾ ਸ਼ੁਰੂ ਕਰ ਦਿੱਤੀ ਹੈ ਜੀ।
ਤੇ ਕੀ ਕਾਰਨ ਕੀ ਲੱਗਿਆ?
ਸਰ, ਕਾਰਨ ਇਹਨਾਂ ਦੇ ਘਰ ਪਹਿਲੇ ਵੀ ਅੱਗ ਲੱਗੀ ਸੀ, ਸ਼ਾਰਟ ਸਰਕਟ ਨਾਲ ਲੱਗੀ ਸੀ। ਅਸੀਂ ਇਹਨਾਂ ਨੂੰ ਪਹਿਲੇ ਵੀ ਅਵੇਅਰ ਕੀਤਾ ਸੀ ਕਿ ਆਪਣੇ ਘਰ ਤੋਂ ਲੱਕੜ ਦਾ ਜਿਹੜਾ ਸਿਸਟਮ ਹੈਗਾ ਆ, ਉਹਨੂੰ ਤੁਸੀਂ ਬੁਝਾਉਣ ਵਾਸਤੇ ਇੱਕ ਆਪਣਾ ਫਾਇਰ ਐਕਸਟਿੰਗੁਇਸ਼ਰ ਰੱਖੋ। ਇਹਨਾਂ ਨੇ ਨਹੀਂ ਰੱਖੇ। ਦੁਬਾਰਾ ਹੀ ਉਸੇ ਤਰ੍ਹਾਂ ਹੀ ਅੱਗ ਲੱਗੀ ਹੈ ਜੀ।
ਕੀ ਕਿੰਨਾ
ਸਰ, ਨੁਕਸਾਨ ਬਾਰੇ ਤੇ ਹੁਣ ਮਾਲਕ ਦੱਸ ਸਕਦੇ ਨੇ, ਬਸ ਇਹ ਹੈ ਕਿ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਜੀ।
ਤੇ ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਟੋਟਲ?
ਸਾਡੇ ਜੀ ਟੋਟਲ ਤਿੰਨ ਫਾਇਰ ਟੈਂਡਰ ਜਿਹੜੇ ਆ ਲੱਗੇ ਸੀ, ਜਿਨ੍ਹਾਂ ਨੇ ਸਾਡੇ ਸਟਾਫ ਨੇ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਅੱਗ ਤੇ ਕੰਟਰੋਲ ਕੀਤਾ ਜੀ।
ਹੁਣ ਕੀ ਸਿਚੁਏਸ਼ਨ ਹੈ?
ਸਿਚੁਏਸ਼ਨ ਸਰ ਕੰਟਰੋਲ 'ਚ ਹੈ ਤੇ ਜਾਨ ਦਾ ਕਿਸੇ ਦਾ ਨੁਕਸਾਨ ਨਹੀਂ ਹੈ, ਬਸ ਜਿਹੜਾ ਸਮਾਨ ਜੋ ਵੀ ਦਿੱਕਤ ਹੈ ਉਹ ਫੈਮਿਲੀ ਮੈਂਬਰ ਦੱਸਣਗੇ ਕੀ ਕੀ ਨੁਕਸਾਨ ਹੋਇਆ।
ਤੇ ਕੀ ਹੈ ਜਿਹੜੀ ਅੱਗ ਕਿੱਥੋਂ ਥੱਲੋਂ ਲੱਗੀ?
ਸਰ, ਇਹ ਅੱਗ ਜਿਹੜੀ ਹੈ ਥੱਲੋਂ ਲੱਗੀ ਸੀ। ਥੱਲੇ ਇਹਨਾਂ ਦਾ ਜਿਹੜਾ ਉੱਪਰ ਇਹਨਾਂ ਦਾ ਕੰਮ ਚੱਲ ਰਿਹਾ ਸੀ, ਥੱਲੇ ਇਹਨਾਂ ਦੇ ਜਿਹੜੇ ਆ ਉਹ ਜਿਹੜਾ ਸ਼ਾਰਟ ਸਰਕਟ ਹੋਇਆ ਕਿਸੇ ਨਾ ਕਿਸੇ ਇਕਵਿਪਮੈਂਟ ਤੋਂ ਜਾਂ ਕੋਈ ਬਿਜਲੀ ਦਾ ਜਾਂ ਫਿਰ ਚੱਲਦਾ ਪ੍ਰੈਸ ਚਲਦੀ ਹੋ ਜਾਏਗੀ ਹੋਏਗੀ, ਉਹ ਤੋਂ ਮਾਲਕ ਦੱਸ ਸਕਦੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।